ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਹਨਾਂ ਨੌਜਵਾਨਾਂ ਦੇ ਕਾਰਨਾਮੇ ਦੇਖ ਸੱਤਾ ਦੇ ਵਿੱਚ ਬੈਠੇ ਆਗੂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਸਾਰੇ ਦਾਅਵੇ ਖੋਖਲੇ ਜਾਪਦੇ ਹਨ, ਕਿਉਂਕਿ ਬਠਿੰਡਾ ਪੁਲਿਸ ਨੇ ਜਦੋਂ ਇਹਨਾਂ ਨੂੰ ਨਾਕੇਬੰਦੀ ਦੌਰਾਨ ਰੋਕ ਕੇ ਤਲਾਸ਼ੀ ਲਈ ਗਈ ਤਾਂ ਉਸ ਵਕਤ ਇਹਨਾਂ ਦੀਆਂ ਜੇਬਾਂ ਦੇ ਵਿੱਚੋਂ ਇੱਕ ਅਜਿਹਾ ਸਮਾਨ ਬਰਾਮਦ ਕੀਤਾ ਗਿਆ ਕਿ ਜਿਸ ਨੂੰ ਦੇਖ ਪੁਲਿਸ ਪ੍ਰਸ਼ਾਸਨ ਵੀ ਹੱਕਾ ਬੱਕਾ ਰਹਿ ਗਿਆ, ਕਿਉਂਕਿ ਇਹਨਾਂ ਦੇ ਕੋਲੋਂ ਕੁਝ ਹੋਰ ਨਹੀਂ ਬਲਕਿ ਨਸ਼ੀਲੀਆਂ ਗੋਲੀਆਂ ਫੜੀਆਂ ਗਈਆਂ ਹਨ। ਉਹੀ ਗੋਲੀਆਂ ਜਿਹੜੀਆਂ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਘੁਣ ਵਾਂਗ ਅੰਦਰੋਂ ਅੰਦਰੀ ਖਾ ਰਹੀਆਂ ਨੇ ਅਤੇ ਨੌਜਵਾਨਾਂ ਦੇ ਸਰੀਰਾਂ ਨੂੰ ਲੱਕੜ ਵਾਂਗ ਖੋਖਲਾ ਕਰ ਰਹੀਆਂ ਹਨ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਬਠਿੰਡਾ ਪੁਲਿਸ ਦੇ ਅਧਿਕਾਰੀ ਨੇ ਅੱਗੇ ਜੋ ਖੁਲਾਸੇ ਕੀਤੇ, ਉਹ ਸੁਣੋ।
ਕਿੰਨੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਸਰ?
ਅ, ਮਾਨਯੋਗ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਤੇ ਐਸਐਸਪੀ ਸ਼੍ਰੀ ਹਰਮਨਪ੍ਰੀਤ ਗਿੱਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਰਾਈ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਤਹਿਤ ਸਾਡੀ ਸੀਆਈਏ ਟੂ ਦੀ ਪਾਰਟੀ ਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਰਾਮਪੁਰਾ ਸ਼ਹਿਰ ਦੇ ਵਿੱਚ ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਸਾਹਮਣੇ ਵਾਲੇ ਪਾਸਿਓਂ ਦੋ ਨੌਜਵਾਨ ਮੋਟਰਸਾਈਕਲ ਤੇ ਆ ਰਹੇ ਸੀ, ਜਿਨ੍ਹਾਂ ਨੂੰ ਪੁਲਿਸ ਪਾਰਟੀ ਨੇ ਹੱਥ ਦਾ ਇਸ਼ਾਰਾ ਰੋਕਣ ਲਈ ਕੀਤਾ, ਨਹੀਂ ਰੁਕੇ ਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਕੁੱਲ ਗਿਆਰਾਂ ਹਜ਼ਾਰ ਦੋ ਸੌ ਗੋਲੀ ਜਿਹੜੀ ਹੈਗੀ ਆ ਨਸ਼ੀਲੀ ਬਰਾਮਦ ਹੋਈ ਹੈ, ਜਿਹਦੇ ਵਿੱਚ ਟ੍ਰੈਮਾਡੋਲ ਤੇ ਅਪਰਾਜ਼ੋਲ। ਦੋਸ਼ੀਆਂ ਦੇ ਨਾਂ ਸਤਨਾਮ ਸਿੰਘ ਸਨ of Amarjit Singh, Gurpreet Singh ਉਰਫ ਗੁੱਗੂ ਜਿਹੜਾ ਹੈਗਾ ਇਹ ਦੋਸ਼ੀ ਨਾਮਜ਼ਦ ਹੋਏ ਹੈਗੇ ਆ। ਇਹਨਾਂ ਤੇ ਮੁਕੱਦਮਾ ਨੰਬਰ ਦੋ ਸੌ ਤੇਤੀ ਬਟਾ ਤੇਈ ਦਰਜ ਰਜਿਸਟਰ ਕਰਕੇ ਤਫਤੀਸ਼ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਹ
ਕਿੱਥੋਂ ਲੈ ਕੇ ਆਉਂਦੇ ਸੀ ਸਰ ਇਹ?
ਇਹ ਕੋਈ ਦੀਪਕ ਨਾਂ ਦਾ ਵਿਅਕਤੀ ਆ ਬਠਿੰਡੇ ਦਾ, ਜਿਹਦੀ ਕਿ ਅਰੈਸਟ ਬਾਕੀ ਆ। ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਇਹਦੀ ਗੱਲ ਸਾਹਮਣੇ ਆਈ ਹੈਗੀ ਆ ਪੁੱਛਗਿੱਛ ਤੇ ਇਹਦੇ ਕੋਲੋਂ ਲੈ ਕੇ ਆਉਂਦੇ ਸੀਗੇ। ਅੱਗੇ ਤਫਤੀਸ਼ ਜਾਰੀ ਹੈਗੀ ਆ, ਜਦੋਂ ਦੀਪਕ ਦੀ ਵੀ ਅਰੈਸਟ ਹੋਏਗੀ ਤਾਂ ਵੱਡੇ ਖੁਲਾਸੇ ਹੋਣਗੇ।
ਸਰ, ਇਹ ਕਿਹਨੂੰ ਕਿਹਨੂੰ ਸਪਲਾਈ ਕਰਦੇ ਸੀ ਸਰ ਅੱਗੇ ਜੀ?
ਇਹ ਆਪਣੇ ਪੁਰਾਣੇ ਗਾਹਕ ਸੀਗੇ ਇਹਨਾਂ ਕੋਲ, ਜਿਹੜੇ ਪਹਿਲਾਂ ਆਲਰੇਡੀ ਲੱਗੇ ਹੋਏ ਨੇ ਗੋਲੀਆਂ ਖਾਣ ਤੇ, ਉਹਨਾਂ ਨੂੰ ਸਪਲਾਈ ਕਰਦੇ ਆ। ਅਹ ਮਾਨਯੋਗ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਤੇ ਐਸਐਸਪੀ ਸ਼੍ਰੀ ਹਰਮਨਪ੍ਰੀਤ ਗਿੱਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਰਾਈ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਤਹਿਤ ਸਾਡੀ ਸੀਆਈਏ ਟੂ ਦੀ ਪਾਰਟੀ ਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਰਾਮਪੁਰਾ ਸ਼ਹਿਰ ਦੇ ਵਿੱਚ ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਸਾਹਮਣੇ ਵਾਲੇ ਪਾਸਿਓਂ ਦੋ ਨੌਜਵਾਨ ਮੋਟਰਸਾਈਕਲ ਤੇ ਆ ਰਹੇ ਸੀ, ਜਿਨ੍ਹਾਂ ਨੂੰ ਪੁਲਿਸ ਪਾਰਟੀ ਨੇ ਹੱਥ ਦਾ ਇਸ਼ਾਰਾ ਰੋਕਣ ਲਈ ਕੀਤਾ, ਨਹੀਂ ਰੁਕੇ ਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਕੁੱਲ ਗਿਆਰਾਂ ਹਜ਼ਾਰ ਦੋ ਸੌ ਗੋਲੀ ਜਿਹੜੀ ਹੈਗੀ ਆ ਨਸ਼ੀਲੀ ਬਰਾਮਦ ਹੋਈ ਹੈ, ਜਿਹਦੇ ਵਿੱਚ ਟ੍ਰੈਮਾਡੋਲ ਤੇ ਅਪਰਾਜ਼ੋਲ। ਦੋਸ਼ੀਆਂ ਦੇ ਨਾਂ ਸਤਨਾਮ ਸਿੰਘ ਸਨ of Amarjit Singh, Gurpreet Singh ਉਰਫ ਗੁੱਗੂ ਜਿਹੜਾ ਹੈਗਾ ਇਹ ਦੋਸ਼ੀ ਨਾਮਜ਼ਦ ਹੋਏ ਹੈਗੇ ਆ। ਇਹਨਾਂ ਤੇ ਮੁਕੱਦਮਾ ਨੰਬਰ ਦੋ ਸੌ ਤੇਤੀ ਬਟਾ ਤੇਈ ਦਰਜ ਰਜਿਸਟਰ ਕਰਕੇ ਤਫਤੀਸ਼ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਹ
ਕਿੱਥੋਂ ਲੈ ਕੇ ਆਉਂਦੇ ਸੀ ਸਰ ਇਹ?
ਇਹ ਕੋਈ ਦੀਪਕ ਨਾਂ ਦਾ ਵਿਅਕਤੀ ਆ ਬਠਿੰਡੇ ਦਾ, ਜਿਹਦੀ ਕਿ ਅਰੈਸਟ ਬਾਕੀ ਆ। ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਇਹਦੀ ਗੱਲ ਸਾਹਮਣੇ ਆਈ ਹੈਗੀ ਆ ਪੁੱਛਗਿੱਛ ਤੇ ਇਹਦੇ ਕੋਲੋਂ ਲੈ ਕੇ ਆਉਂਦੇ ਸੀਗੇ। ਅੱਗੇ ਤਫਤੀਸ਼ ਜਾਰੀ ਹੈਗੀ ਆ, ਜਦੋਂ ਦੀਪਕ ਦੀ ਵੀ ਅਰੈਸਟ ਹੋਏਗੀ ਤਾਂ ਵੱਡੇ ਖੁਲਾਸੇ ਹੋਣਗੇ।
ਸਰ, ਇਹ ਕਿਹਨੂੰ ਕਿਹਨੂੰ ਸਪਲਾਈ ਕਰਦੇ ਸੀ ਸਰ ਅੱਗੇ ਜੀ?
ਇਹ ਆਪਣੇ ਪੁਰਾਣੇ ਗਾਹਕ ਸੀਗੇ ਇਹਨਾਂ ਕੋਲ, ਜਿਹੜੇ ਪਹਿਲਾਂ ਆਲਰੇਡੀ ਲੱਗੇ ਹੋਏ ਨੇ ਗੋਲੀਆਂ ਖਾਣ ਤੇ, ਉਹਨਾਂ ਨੂੰ ਸਪਲਾਈ ਕਰਕੇ ਆ।
ਇਸ ਮੌਕੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮਾਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਸ ਮਾਮਲੇ 'ਚ ਹੋਰ ਵੀ ਖੁਲਾਸੇ ਹੋ ਸਕਣ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।